ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪਿਛਲੇ 1.5-2 ਸਾਲ ਤੋਂ ਅਸੀਂ ਇੱਥੇ ਪਿੰਡ ਦੇ ਵਿੱਚ ਯੋਗਾ ਕਰਵਾ ਰਹੇ ਹਾਂ। ਫ੍ਰੀ ਆਫ ਕਾਸਟ ਸਵੇਰੇ ਮਾਰਨਿੰਗ ਕਲਾਸ ਲੱਗਦੀ ਹੈ ਤੇ ਪਿਛਲੇ ਸਾਲ ਵੀ ਅਸੀਂ ਵਧੀਆ ਪ੍ਰੋਗਰਾਮ ਸ਼ੁਰੂਆਤ ਕੀਤੀ ਸੀ ਨਵੇਂ ਸਾਲ ਤੇ। ਇਸ ਸਾਲ ਵੀ ਮੈਂ ਚਾਹੁੰਦਾ ਕਿ ਸਾਰਾ ਨਗਰ ਹੀ, ਸਾਰੇ ਯੋਗ ਸਾਧਕ ਨਵੇਂ ਸਾਲ ਤੋਂ ਯੋਗ ਦੀ ਸਿਰਜਣਾ ਕਰਕੇ ਬਿਲਕੁਲ ਨਿਰੋਗੀ ਰਹਿਣ, ਤੰਦਰੁਸਤ ਰਹਿਣ, ਸਵਸਥ ਰਹਿਣ। ਮੇਰੀ ਇਹੀ ਆਸ਼ਾ, ਜਿੰਨੇ ਵੀ ਭੈਣ ਭਰਾ ਘਰ ਵਿੱਚ ਬੈਠੇ ਯੋਗ ਕਲਾਸ ਵਿੱਚ ਨਹੀਂ ਆਉਂਦੇ, ਉਹ ਕੱਲ੍ਹ ਤੋਂ ਪ੍ਰਣ ਕਰਨ ਕਿ ਨਵੇਂ ਸਾਲ ਤੋਂ ਯੋਗ ਕਲਾਸ ਸ਼ੁਰੂ ਕਰਨ ਤੇ ਆਪਣਾ weight loss ਕਰਨ, ਆਪਣਾ ਸਰੀਰ ਸਵਸਥ ਰੱਖਣ। ਔਰ ਮੇਰੇ ਵੱਲੋਂ ਇਹੀ ਅਪੀਲ ਹੈ ਕਿ ਨਵੇਂ ਸਾਲ ਤੋਂ ਯੋਗ ਦੀ ਸ਼ੁਰੂਆਤ ਜ਼ਰੂਰ ਕਰਨ। ਪਲੀਜ਼ ਨਾਗਾ ਨਾ ਪਾਉਣ, ਕਲਾਸ ਦੇ ਵਿੱਚ ਹਾਜ਼ਰ ਹੋਣ। ਤੇ ਮੇਰੇ ਵੱਲੋਂ ਸਾਰੇ ਹੀ ਭੈਣ ਭਰਾਵਾਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਸਾਰੇ ਤੰਦਰੁਸਤ, ਸਵਸਥ ਰਹਿਣ, ਖੁਸ਼ ਰਹਿਣ, ਹਰ ਦਿਨ ਨਵਾਂ ਨਵੀਂ ਉਮੀਦ ਦੇ ਨਾਲ ਆਵੇ। ਧੰਨਵਾਦ।
ਗੁਰਦਾਸ ਸਿੰਘ, ਮੈਂ ਪਿੰਡ ਦੋਦਾ ਦਾ ਰਹਿਣ ਵਾਲਾ ਤੇ ਮੈਂ ਤਕਰੀਬਨ 1 ਸਾਲ ਤੋਂ ਯੋਗ ਦੇ ਨਾਲ ਜੁੜਿਆ। 15 ਕਿਲੋ ਮੇਰਾ weight loss ਹੋਇਆ। ਸਰਵਾਈਕਲ, ਥਾਇਰਾਇਡ ਤੇ ਗੈਸ, ਤੇਜ਼ਾਬ, ਹੋਰ ਵੀ ਕਾਫੀ ਬਿਮਾਰੀਆਂ ਤੋਂ ਮੈਨੂੰ ਛੁਟਕਾਰਾ ਮਿਲਿਆ। ਕੋਈ ਵੀ ਦਵਾਈ ਨਹੀਂ ਖਾਂਦਾ ਮੈਂ ਤੇ ਪੂਰਾ ਫਿੱਟ ਹਾਂ। ਸਾਰੇ ਭੈਣ ਭਰਾਵਾਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਸਾਰੇ ਵੀਰ ਭਰਾ ਇੱਥੇ ਆਇਆ ਕਰਨ, ਵੱਧ ਤੋਂ ਵੱਧ ਯੋਗ ਦਾ ਲਾਭ ਉਠਾਉਣ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਜ਼ਰੂਰ ਆਉਣ।
ਜੀ, ਮੇਰਾ ਨਾਮ ਬਲਦੇਵ ਸਿੰਘ ਆ। ਮੈਂ ਪਿਛਲੇ 6 ਮਹੀਨਿਆਂ ਤੋਂ, ਤਕਰੀਬਨ 6 ਮਹੀਨਿਆਂ ਤੋਂ ਮੈਂ ਯੋਗਾ ਕਰ ਰਿਹਾ ਹਰ ਹਰ ਰੋਜ਼ ਡੇਲੀ। ਤੇ ਉਹਦੇ ਨਾਲ ਮੇਰਾ ਜਿਵੇਂ ਪਹਿਲਾਂ ਕਦੇ ਬਲੱਡ ਵੱਧ ਗਿਆ, ਕਦੇ ਘਟ ਗਿਆ, ਕਦੇ ਸਿਰ ਦੁਖਦਾ, ਕਦੇ ਢੂਈ ਦੁਖਦੀ ਆ, ਕਦੇ ਗੋਡੇ ਦੁਖਦੇ ਆ, ਕਿਉਂਕਿ 50 ਸਾਲ ਦੀ ਏਜ ਤੋਂ ਬਾਅਦ ਅਕਸਰ ਇਹ ਬਿਮਾਰੀਆਂ ਆਉਂਦੀਆਂ। ਤੇ ਪਹਿਲਾਂ ਦਵਾਈਆਂ ਲੈਂਦੇ ਰਹਿੰਦੇ ਸੀ, ਪਰ ਹੁਣ 6 ਮਹੀਨਿਆਂ ਤੋਂ ਮੈਂ ਕੋਈ ਦਵਾਈ ਨਹੀਂ ਲਈ, ਕਦੇ ਕੋਈ ਗੋਲੀ ਨਹੀਂ ਲਈ। ਨਾ ਕਦੇ ਸਿਰ ਦੁਖਿਆ, ਨਾ ਬਲੱਡ ਵਧਿਆ, ਨਾ ਘਟਿਆ, ਨਾ ਕਦੇ ਢੂਈ ਦੁਖੀ ਆ, ਨਾ ਕਦੇ ਕੋਈ ਤੇਜ਼ਾਬ ਬਣਿਆ। ਕਾਸੇ ਦੀ ਕੋਈ ਪ੍ਰੋਬਲਮ ਨਹੀਂ। ਵੀ ਯੋਗਾ ਕਰਨਾ ਜ਼ਰੂਰੀ ਆ। ਮੈਨੂੰ ਲੱਗਦਾ ਵੀ ਸਭ ਨੂੰ ਯੋਗਾ ਕਰਨਾ ਚਾਹੀਦਾ, ਕਿਉਂਕਿ ਜੇ ਮੈਂ 55 ਸਾਲ ਦਾ ਹੋ ਕੇ ਤੰਦਰੁਸਤ ਹੋ ਸਕਦਾ ਤਾਂ ਸਾਰੇ ਹੀ ਤੰਦਰੁਸਤ ਹੋ ਸਕਦੇ ਆ। ਵੀ ਦਵਾਈਆਂ ਹਰੇਕ ਦੀਆਂ ਛੁੱਟ ਸਕਦੀਆਂ। ਦਵਾਈਆਂ ਤੇ ਖਰਚਾ ਨਾ ਕਰੋ, ਨਾਲੇ ਆਪਦੀ ਸਿਹਤ ਨਾ ਖਰਾਬ ਕਰੋ, ਯੋਗਾ ਕਰੋ। ਯੋਗਾ ਨਾਲ ਸਿਹਤ ਬਣਦੀ ਆ। ਤੇ ਇਹੀ ਕਹਿਣਾ, ਬਾਕੀ ਵੀ ਨਵੇਂ ਸਾਲ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਚੜ੍ਹਦੀ ਕਲਾ ਰੱਖੇ ਹਰੇਕ ਨੂੰ।
ਮੇਰਾ ਨਾਮ ਰੇਨੂ। ਮੈਂ ਲਗਭਗ 1.5 ਸਾਲ ਤੋਂ ਯੋਗਾ ਕਲਾਸ ਜੁਆਇਨ ਕੀਤੀ ਹੋਈ ਹੈ। ਇਸ ਦੇ ਬਹੁਤ ਹੀ ਜ਼ਿਆਦਾ ਬੈਨੀਫਿਟ ਹੈ। ਸਾਰੀਆਂ ਬਿਮਾਰੀਆਂ ਤੋਂ ਬਚਾਅ ਹੈ। ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਦਵਾਈ ਲੈਣ ਦੀ ਜ਼ਰੂਰਤ ਨਹੀਂ। ਮੇਰੀ ਸਾਰੇ ਭੈਣ ਭਰਾਵਾਂ ਨੂੰ ਇਹੀ ਅਪੀਲ ਹੈ, ਯੋਗਾ ਜ਼ਰੂਰ ਜੁਆਇਨ ਕਰੋ, ਆਪਣੇ ਆਪ ਨੂੰ ਸਵਸਥ ਤੇ ਤੰਦਰੁਸਤ ਬਣਾਓ। ਮੇਰੇ ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਆਓ ਆਪਾਂ ਸਾਰੇ ਪ੍ਰਣ ਕਰੀਏ, ਨਵੇਂ ਸਾਲ 'ਚ ਆਪਣੇ ਆਪ ਨੂੰ ਸਵਸਥ ਬਣਾਈਏ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਰਾਜਵਿੰਦਰ ਕੌਰ ਹੈ। ਮੈਂ ਪਿੰਡ ਦੋਦਾ ਦੀ ਰਹਿਣ ਵਾਲੀ ਹਾਂ ਤੇ ਮੈਂ ਪਿਛਲੇ 9 ਮਹੀਨੇ ਤੋਂ ਯੋਗਾ ਕਰ ਰਹੀ ਹਾਂ। ਯੋਗਾ ਦੇ ਬਹੁਤ ਫਾਇਦੇ ਹਨ। ਯੋਗਾ ਨੇ ਮੇਰਾ 9 ਕਿਲੋ ਵਜ਼ਨ ਘਟਾਇਆ ਹੈ। ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰਾਂਗੀ ਕਿ ਤੁਸੀਂ ਵੀ ਯੋਗਾ ਕਰੋ ਤੇ ਸਰੀਰ ਨੂੰ ਤੰਦਰੁਸਤ ਬਣਾਓ ਤੇ ਨਵੇਂ ਨੂੰ ਬਹੁਤ ਬਹੁਤ ਮੁਬਾਰਕਾਂ।